ਲਿਆਓ, ਦਿਖਾਓ। ਤੁਸੀਂ ਆਪ ਦੇਖਿਆ ਇਹਨਾਂ ਰੈੱਡ ਲਾਈਟ ਜੰਪ ਕੀਤੀ ਹੈ?
ਹਾਂਜੀ ਹਾਂਜੀ
ਪੱਕਾ?
ਪਤਾ ਕੀ ਹੋਇਆ ਜੀ ਸਰ, ਪਤਾ ਕੀ ਗੱਲ ਹੋਈ ਹੈ ਜੀ?
ਬਸ ਠੀਕ। ਬੇਟਾ, ਬੇਟਾ ਦੇਖੋ, ਇੱਕ ਮਿੰਟ ਠਹਿਰੋ,
ਉੱਥੇ ਕਾਫੀ ਬੰਦੇ ਖੜੇ, ਪਿੱਛੇ ਖੜੇ ਸੀ।
ਸਰ, ਮੇਰੀ ਵੀ ਸੁਣ ਲਓ।
ਇੱਕ ਮੇਰੀ ਗੱਲ ਸੁਣਿਓ, ਹੱਥ ਨਹੀਂ ਜੋੜਨੇ।
ਮੈਂ ਅੱਛਾ।
ਤੁਸੀਂ ਵੀ ਇਨਸਾਨ ਹੋ, ਮੈਂ ਵੀ ਇਨਸਾਨ ਆ। ਬੰਦੇ ਅੱਗੇ ਬੰਦਾ ਹੱਥ ਜੋੜਦਾ ਚੰਗਾ ਨਹੀਂ ਲੱਗਦਾ। ਤੁਸੀਂ ਰੈੱਡ ਲਾਈਟ ਜੰਪ ਕੀਤੀ ਹੈ ਐਸਡੀਐਮ ਚੌਂਕ ਦੇ ਵਿੱਚ। ਮੇਰੀ ਗੱਲ ਸੁਣਿਓ, ਹੈ ਇੱਕ minute sir, red light jump ਕੀਤੀ ਹੈ, ਰੱਬ ਨਾ ਕਰੇ ਤੁਹਾਡਾ ਐਕਸੀਡੈਂਟ ਹੋ ਜੇ, ਕਿਸੇ ਹੋਰ ਦਾ ਹੋ ਜਾਵੇ, ਤੇ ਦੁੱਖ ਕਿਹਨੂੰ ਆ?
ਸਾਡਾ ਸਰ ਅਸੀਂ ਨਹੀਂ ਕੀਤੀ, ਇਸ ਕਰਕੇ ਆ ਗਿਆ।
ਸਾਨੂੰ ਦੁੱਖ ਆ। ਇਸ ਕਰਕੇ ਅਸੀਂ ਤੁਹਾਡਾ ਹੁਣ ਚਲਾਨ ਕਰਾਂਗੇ ਰੈੱਡ ਲਾਈਟ ਜੰਪ ਦਾ, ਕਿ ਤੁਸੀਂ ਤਾਂ ਜ਼ਿੰਦਗੀ ਅੱਗੇ ਤੋਂ ਰੈੱਡ ਲਾਈਟ ਜੰਪ ਨਾ ਕਰੋ, ਉਹਦੇ ਨਾਲ ਤੁਹਾਡੀ ਜਾਨ ਖਤਰੇ 'ਚ ਹੈ।
ਪਤਾ ਕੀ ਗੱਲ ਹੋਈ ਹੈ ਸਰ? ਮੈਂ ਹਾਂਜੀ, ਮੈਂ ਜੰਪ ਕੀਤੀ ਆ।
ਸਰ, ਮੇਰੀ ਗੱਲ ਸੁਣਿਓ ਸਰ, ਮੇਰੀ ਜੰਪ ਕੀਤੀ ਹੈ ਨਾ,
ਹਾਂਜੀ ਹਾਂਜੀ
ਹਾਂਜੀ, ਮੇਰੀ ਸਰ ਗੱਲ ਸੁਣੋ।
ਗਲਤੀ ਹੈ ਨਾ? ਤੁਹਾਡੇ ਨਾਲ ਬੈਠੇ ਆ ਸਰਦਾਰ ਜੀ,
ਹਾਂਜੀ ਸਰ, ਇੱਕ ਮਿੰਟ ਗੱਲ ਤਾਂ।
ਹਾਂਜੀ।
ਕਿੰਨੇ ਅਫਸਰ ਬੈਠੇ ਆ?
ਸਰ, ਤਿੰਨ ਤਿੰਨ ਪਰਸਨ ਹੋਈ ਹੈ।
ਦੇਖੋ, ਤਿੰਨ, ਤੁਸੀਂ ਚਾਰ ਜਣੇ ਹੋ। ਰੈੱਡ ਲਾਈਟ ਜੰਪ ਕਰਕੇ ਤੁਸੀਂ ਇਹਨਾਂ ਦੀ ਜਾਨ ਵੀ ਖਤਰੇ 'ਚ ਪਾਈ ਹੈ। ਇਸ ਕਰਕੇ ਅਸੀਂ ਤੁਹਾਡਾ ਚਲਾਨ ਕਰਾਂਗੇ ਜ਼ਰੂਰ। ਲਿਆਓ ਚਲਾਨ। ਹੁਣ ਨਹੀਂ ਪੁੱਤ ਬੋਲਣਾ। ਵੈਸੇ ਆਪਾਂ ਤੁਸੀਂ ਆਏ ਯਮੁਨਾ ਨਗਰ ਤੋਂ,
ਸਰ, ਨੰਬਰ ਲੈ ਲਓ ਮੇਰਾ, ਜੇ ਲੋੜ ਪਈ ਤਾਂ ਮੈਨੂੰ ਫੋਨ ਕਰ
ਬਾਊ ਜੀ, ਮੈਂ ਤੁਹਾਡੀ ਗੱਲ, ਬਾਊ ਜੀ, ਫੋਨ ਤੇ ਦਵਾ ਦਿਓ, ਮੈਂ ਹੁਣ ਲਾਇਸੈਂਸ ਦੇ ਤਾ ਮੈਂ ਸਰ ਕੋਲੋਂ, ਫੋਨ ਤੇ ਦਵਾ ਦਿਓ ਮੇਰਾ।
ਮੇਰੀ ਗੱਲ ਤੇ ਸੁਣੋ ਬੇਟਾ, ਮੇਰੀ ਗੱਲ ਤੇ ਸੁਣੋ। ਸਰ, ਮੇਰੀ ਗੱਲ ਸੁਣੋ।
ਸਰ ਜੀ, ਫੋਨ ਤੇ ਦੇ ਦਿਓ, ਲਾਇਸੈਂਸ ਦੇ ਛੋੜਿਆ ਮੈਂ।
ਹਾਂ, ਕਰ ਦਿਓ। ਹੁਣ ਪੁੱਤ ਬੋਲਣਾ ਨਹੀਂ ਕੁਛ। ਤੁਸੀਂ ਯਮੁਨਾ ਨਗਰ ਤੋਂ ਆਏ ਹੋ, ਜੀ ਆਇਆਂ ਨੂੰ।
ਸਰ ਜੀ, ਦੇਖ ਲਓ, ਮੈਂ ਨਵਾਂ ਨਵਾਂ ਲੱਗਿਆ ਜੋਬ ਤੇ ਬਾਊ ਜੀ।
ਸਾਨੀ ਸਾਨੀ ਸਾਨੂੰ ਤੁਹਾਡੀ ਰਿਸਪੈਕਟ ਹੈ, ਪਰ ਤੁਸੀਂ ਰੈੱਡ ਲਾਈਟ ਜੰਪ ਕਰਕੇ ਔਰ ਤੁਸੀਂ ਐਡੀ ਵੱਡੀ ਗਲਤੀ, ਉਹ ਵੀ ਹੁਸ਼ਿਆਰਪੁਰ ਜ਼ਿਲ੍ਹੇ 'ਚ, ਆਪਾਂ ਤੇ ਇੱਥੇ ਚਿੜੀ ਨਹੀਂ ਫੜਕਣ ਦਿੰਦੇ।
ਸਰ ਜੀ, ਅੱਗੋਂ ਦੀ ਨਹੀਂ ਗਲਤੀ ਕਰਾਂਗਾ ਸਰ ਜੀ ਇਹੋ ਜਿਹੀ। ਸੋਰੀ ਸਰ ਜੀ, ਸੋਰੀ ਸਰ ਜੀ।
ਹੁਣ ਸੌਰੀ ਨਹੀਂ ਕਰਨੀ ਅੱਗੇ ਵਾਸਤੇ।
ਸਰ ਜੀ, ਮੈਂ ਨਵਾਂ ਨਵਾਂ ਹੀ ਜੋਬ ਤੇ ਲੱਗਿਆ ਸਰ।
ਪਲੀਜ਼ ਨੰਬਰ ਬੋਲਿਓ।
ਚਾਰ ਅਠਵੰਜਾ ਵੀਹ ਇਕੱਤੀ ਵੀਹ ਇਕੱਤੀ ਵੀਹ। ਸਰ ਜੀ, ਜੋਬ ਚਲੀ ਜੂਗੀ, ਮੈਂ ਨਵਾਂ ਨਵਾਂ ਹੀ।
ਅਸੀਂ ਜਿਹੜੇ ਬੰਦੇ ਵਧੀਆ ਬੰਦੇ ਆ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ।
ਇਹਨੇ ਗਲਤੀ ਦੋ ਵਾਰੀ ਕੀਤੀ।
Thank you ਭਾਜੀ। ਅਸੀਂ ਯਮੁਨਾ
ਨੇੜੇ ਨੰਬਰ।
ਅੱਗੇ ਤੋਂ ਨਹੀਂ ਇਦਾਂ ਕਰਨਾ, ਠੀਕ ਹੈ?
ਠੀਕ।
ਹਾਂ, ਨੁਕਸਾਨ ਹੋ ਜੂ ਪੁੱਤ, ਸੱਟ ਲੱਗ ਜੂਗੀ।
ਥਾਣਾ ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਯਮੁਨਾ ਨਗਰ ਜ਼ਿਲ੍ਹਾ ਹੀ ਹੈ ਮੇਰਾ, ਖਾਸ ਯਮੁਨਾ ਨਗਰ ਜ਼ਿਲ੍ਹਾ ਸਿਟੀ।
ਸਿਟੀ ਯਮੁਨਾ ਨਗਰ। ਇਹ ਕਾਕਾ ਹੁਸ਼ਿਆਰਪੁਰ ਜ਼ਿਲ੍ਹਾ, ਠੀਕ ਹੈ? ਹਾਂ, ਲਾਇਸੈਂਸ।
ਠੀਕ ਹੈ ਜੀ। ਹਾਂ ਜੀ,
ਤੁਸੀਂ ਆਪਣੀ ਜਾਨ ਖਤਰੇ 'ਚ ਪਾਈ, ਕੋਈ ਹੋਰ ਤੁਹਾਡੇ ਜਾ ਕੇ ਵੱਜ ਜਾਵੇ ਇਹਨੇ।
ਜ਼ਿਲ੍ਹਾ ਯਮੁਨਾ। ਦੋ ਕੁ ਦਿਨ ਹੀ ਹੋਏ ਮੈਨੂੰ ਕੰਮ ਤੇ ਲੱਗਿਆ ਨੂੰ।
ਚਲ ਕੁਛ ਨਹੀਂ ਹੁੰਦਾ, ਹੁਣ ਤੂੰ ਰਿਕੁਐਸਟ ਕਰ।
ਜ਼ੀਰੋ ਸੈਵਨ, ਉਹ ਨਹੀਂ, zero seven eight seven zero eight double one four five
ਅਸੀਂ ਚਾਹੀਏ ਤੁਹਾਡੀ ਗੱਡੀ ਬੰਦ ਕਰ ਸਕਦੇ ਆ, ਪਰ ਅਸੀਂ ਬੰਦ ਨਹੀਂ ਕੀਤੀ ਕਿਉਂਕਿ ਉਹ ਵਿੱਚ ਸ਼ਰੀਫ ਵਿਅਕਤੀ ਬੈਠੇ ਆ ਜਿਹੜੇ ਤੁਹਾਡੀ ਸਵਾਰੀ ਹੈ।
ਹਾਂਜੀ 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 ਫਾਈਵ।
ਅਸੀਂ ਤੁਹਾਡੇ ਕਰਕੇ ਉਹਨਾਂ ਨੂੰ ਕਿਉਂ ਤੰਗ ਕਰੀਏ?
ਹਾਂਜੀ।
ਹੈਂ, ਤੁਸੀਂ ਤੰਗ ਹੋਵੋ ਜੇ ਤੁਸੀਂ ਗਲਤੀ ਕੀਤੀ ਤੇ।
ਮੇਰਾ ਜੀ ਸਰ ਜੀ ਲੋਕੇਸ਼ਨ 'ਚ ਧਿਆਨ ਸੀ ਤੇ ਮੈਨੂੰ ਬੱਤੀ ਦਿੱਖੀ ਕੋਈ ਨਹੀਂ ਗੱਡੀ।
ਇੱਥੇ ਸਾਈਨ ਕਰ ਦੇ ਮੇਰਾ ਪੁੱਤ ਆਪਣੇ, ਇੱਥੇ ਕਰ ਸਾਈਨ, ਇੱਥੇ ਕਰ ਦੇ ਸਾਈਨ, ਇੱਥੇ ਕਰ ਦੇ, ਇੱਥੇ ਕਰ ਦੇ।
ਠੀਕ ਹੈ? ਅੱਗੇ ਤੋਂ ਧਿਆਨ ਰੱਖਣਾ ਤਾਂ ਜ਼ਿੰਦਗੀ ਪੂਰੀ ਉਮਰ ਜਿਹੜੀ ਰੈੱਡ ਲਾਈਟ ਜੰਪ ਆ, ਉਹ ਨਹੀਂ ਕਰਨੀ। ਓਕੇ, ਆ ਲਓ, ਇਹ ਤੁਹਾਡਾ ਗਿਫਟ ਆ। ਇਹਨੂੰ ਜਾ ਕੇ ਲੈਮੀਨੇਸ਼ਨ ਕਰਾ ਕੇ ਆਪਣੇ ਘਰ ਰੱਖਣਾ, ਤੇਰੇ ਕੰਮ ਆਊਗਾ ਇਹ। ਇਹ ਪੁੱਤ ਤੈਨੂੰ ਉਹ- ਉੱਥੇ ਦਫ਼ਤਰੋਂ ਪਤਾ ਲੱਗੂ ਵੀ ਕਿੰਨੇ ਦਾ ਹੋਇਆ। ਠੀਕ ਹੈ? ਜਾਓ, ਸ਼ਾਬਾਸ਼। ਉਹ ਬੇਟਾ ਕੋਲ ਰਹਿਣਾ, ਇੱਥੋਂ ਮਿਲਣਾ। ਇਹ ਤੁਸੀਂ ਕੋਲ ਰੱਖਣਾ।
ਨਹੀਂ, ਚਲਾਨ ਕਿੱਥੇ ਭੁਗਤਣਾ ਜੀ?
ਇਹ ਬੇਟਾ ਆਰਟੀਓ ਦਫ਼ਤਰ ਅ, ਹੁਸ਼ਿਆਰਪੁਰ। ਹਾਂ, ਜਾਓ, ਸ਼ਾਬਾਸ਼। ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ। ਜਾਓ। ਨਗਦ ਦਾ, ਨਗਦ ਦਾ। ਅੱਗੇ ਤੋਂ ਜਿਹੜੇ ਆਪਣੇ ਕਾਗਜ਼ ਪੱਤਰ ਹੈ, ਉਹ ਸਾਰੇ ਕੋਲ ਰੱਖਣੇ, ਠੀਕ ਹੈ? ਨਹੀਂ ਰੱਖੋਗੇ ਤਾਂ ਫਿਰ ਚਲਾਨ ਹੋਊਗਾ।
ਫਿਰ ਆ ਨਹੀਂ ਹੋਣਾ ਵੱਡਾ ਥੋੜਾ ਪਿਆ।
ਆਪਣੀ ਆਰਸੀ, ਡਰਾਈਵਿੰਗ ਲਾਇਸੈਂਸ ਉਹ ਆਪਣੇ ਕੋਲ ਰੱਖੋ,
ਲਾਇਆ।
ਠੀਕ ਹੈ? ਇਸ ਕਰਕੇ
ਛੱਡ ਦਿੱਤਾ ਅਗਲਿਆਂ ਨੇ।
ਉਹ ਜਾ ਦੁਕਾਨ ਨਹੀਂ ਗ੍ਰੀਨ ਪਾਰਕ ਮੂਹਰੇ।
ਆਪੋ ਤੇ ਇੱਥੇ ਸਾਈਨ ਕਰ ਦੇ।
ਹਾਂ ਹਾਂ ਨਹੀਂ ਨਾ ਕਰੀ ਯਾਰ, ਨਾ।
ਸਾਈਨ।
ਮੇਰਾ ਕੀ ਹੋਇਆ?
ਨਾ ਤੂੰ ਆਪਣਾ
ਇਸਲਾਮਾਬਾਦ, ਇਸਲਾਮਾਬਾਦ। ਤੁਹਾਡਾ ਪੰਜ ਸੌ ਰੁਪਏ ਦਾ ਚਲਾਨ ਕੱਟਿਆ, ਠੀਕ ਹੈ? ਇਹ ਪੰਜ ਸੌ ਰੁਪਏ ਚਲਾਨ ਦਾ, ਇਹ ਤੁਹਾਡਾ ਗਿਫਟ ਹੈ, ਠੀਕ ਹੈ? ਇਹਨੂੰ ਸੰਭਾਲ ਕੇ ਰੱਖਣਾ ਪੁੱਤ। ਹਾਂ, ਸੰਭਾਲ ਕੇ ਰੱਖਣਾ, ਇਹ ਗਵਾਚ ਨਾ ਜਾਏ ਕਿਤੇ। ਇਹਨੂੰ ਸੰਭਾਲ ਕੇ ਰੱਖਣਾ।
ਲਾਇਸੈਂਸ ਬੜਾ ਅਪਲਾਈ ਕਰੋ ਯਾਰ।
ਚਲੋ, ਜਾਓ ਮੇਰੇ ਪੁੱਤ।
ਲਾਇਸੈਂਸ ਅਪਲਾਈ ਕਰੋ।
ਅੱਗੇ ਤੋਂ ਡਰਾਈਵਿੰਗ ਲਾਇਸੈਂਸ ਵਗੈਰਾ ਕੋਲ ਰੱਖੋ, ਤੁਸੀਂ ਵਧੀਆ ਬੱਚੇ ਹੋ। ਜਾਓ, ਸ਼ਾਬਾਸ਼।
ਜੀ ਸਰ, ਅੱਜ ਵੱਖ-ਵੱਖ ਚੌਂਕਾਂ ਦੇ ਵਿੱਚ ਨਾਕਾ ਲਗਾਇਆ ਜਾ ਰਿਹਾ, ਵਹੀਕਲਾਂ ਦੀ ਚੈਕਿੰਗ ਵੀ ਹੋ ਰਹੀ ਹੈ ਤੇ ਕਾਗਜ਼ ਪੱਤਰ ਚੈੱਕ ਕਰ ਰਹੇ। ਕੀ ਸਰ ਤੁਹਾਡਾ ਹੈਗਾ ਇਸ ਸਿਸਟਮ ਕੀ?
ਇਹ ਸਰ ਇਸ ਤਰ੍ਹਾਂ ਕਿ ਮਾਨਯੋਗ ਡੀਜੀਪੀ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਡੀਆਈਜੀ ਜਲੰਧਰ ਰੇਂਜ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਜੀ ਨੇ ਸਾਨੂੰ ਜਿਹੜੇ ਆ ਬੜੇ ਪਿਆਰ ਦੇ ਨਾਲ ਸਖਤ ਜਿਹੜੇ ਆਦੇਸ਼ ਆ ਉਹ ਦਿੱਤੇ ਆ ਵੀ ਹੁਸ਼ਿਆਰਪੁਰ ਦੇ ਹਰ ਚੌਂਕ ਦੇ ਵਿੱਚ ਖੜੇ ਹੋ ਕੇ ਜਿਹੜੇ ਸ਼ੱਕੀ ਵਿਅਕਤੀ ਹੈ ਉਹਨਾਂ ਦੀ ਚੈਕਿੰਗ ਕੀਤੀ ਜਾਵੇ ਤੇ ਜਿਹਨਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਜਿਹੜੇ ਟ੍ਰੈਫਿਕ ਰੂਲ ਹੈ ਉਹਦੀ ਪਾਲਣਾ ਨਹੀਂ ਕਰਦੇ, ਉਹਦੇ ਸਖਤ ਜਿਹੜੇ ਚਲਾਨ ਉਹ ਕੱਟੇ ਜਾਣਗੇ।
ਤੇ ਕਿੰਨੇ ਚਲਾਨ ਹੁਣ ਤੱਕ ਕੱਟ ਚੁੱਕੇ ਹੋ ਜੀ?
ਹੁਣ ਤੱਕ ਮੈਂ ਤਿੰਨ ਚਲਾਨ ਕੱਟੇ ਆ ਜੀ, ਤਿੰਨ ਚਲਾਨ ਕੱਟੇ। ਇੱਕ ਚਲਾਨ ਹੋਰ ਕੱਟਿਆ, ਕੋਈ ਯਮੁਨਾ ਨਗਰ ਤੋਂ ਗੱਡੀ ਆਈ ਸੀਗੀ ਜਿਹਦੇ ਵਿੱਚ ਉਹਨਾਂ ਨੇ ਸਵਾਰੀਆਂ ਬਿਠਾਈਆਂ ਸੀ। ਐਸਡੀਐਮ ਚੌਂਕ ਵਾਲੀ ਜਿਹੜੀ ਰੈੱਡ ਲਾਈਟ ਜੰਪ ਹੈ ਉਹ ਕੀਤੀ ਹੈ, ਜਿੱਥੇ ਸਾਡੇ ਏਐਸਆਈ ਸਾਹਿਬ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਗੱਡੀ ਭਜਾ ਲਈ। ਅੱਗੇ ਸਾਡਾ ਸਦਰ ਚੌਂਕ 'ਚ ਨਾਕਾ ਲੱਗਾ ਸੀ, ਉਹ ਗੱਡੀ ਆਪਾਂ ਰੋਕ ਲਈ ਹੈ। ਰੋਕਣ ਤੋਂ ਬਾਅਦ ਉਸ ਗੱਡੀ ਦਾ ਰੈੱਡ ਲਾਈਟ ਜੰਪ ਦਾ ਜਿਹੜਾ ਚਲਾਨ ਹੈ, ਉਹ ਕੀਤਾ। ਅਸੀਂ ਚਾਹੁੰਦੇ ਤੇ ਗੱਡੀ ਉਹ ਬੰਦ ਵੀ ਕਰ ਸਕਦੇ ਸੀ, ਪਰ ਅਗਰ ਜੇ ਉਹ ਗੱਡੀ ਬੰਦ ਕਰਦੇ ਆ ਤੇ ਜਿਹੜੀਆਂ ਵਿੱਚ ਸਵਾਰੀਆਂ ਬੈਠੀਆਂ ਸੀ ਉਸ ਚੀਜ਼ ਦਾ ਨੁਕਸਾਨ ਉਹਨਾਂ ਨੂੰ ਹੋਣਾ ਸੀ।
ਕਿ ਆਮ ਪਬਲਿਕ ਜਿਹੜੀ ਹੈ ਤੰਗ ਨਾ ਹੋਵੇ, ਇਸ ਕਰਕੇ ਉਹ ਗੱਡੀ ਅਸੀਂ ਬੰਦ ਨਹੀਂ ਕੀਤੀ, ਪਰ ਚਲਾਨ ਉਹਦਾ ਭਾਰੀ ਚਲਾਨ ਕੀਤਾ, ਤਾਂ ਜੋ ਡਰਾਈਵਰ ਨੂੰ ਗਾਂਹ ਵਾਸਤੇ ਮੱਤ ਹੋ ਜਾਵੇ ਕਿ ਜਿਹੜੀ ਰੈੱਡ ਲਾਈਟ ਜੰਪ ਹੈ ਉਹ ਨਹੀਂ ਕਰਨੀ।
ਵੇਖਿਆ ਜਾ ਰਿਹਾ ਕਿ ਮਹਿਲਾ ਪੁਲਿਸ ਵੱਲੋਂ ਵੀ, ਕਰਮਚਾਰੀਆਂ ਵੱਲੋਂ ਵੀ ਬੜੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ ਤੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਬਿਲਕੁਲ ਸਰ, ਸਾਡੇ ਸਰ ਜਿਹੜੇ ਪੀਸੀਆਰ ਹੈ, ਪੀਸੀਆਰ ਵਿੱਚ ਸਾਡੇ ਕੋਲ ਚਾਰ ਲੇਡੀ ਕਨਸਟੇਬਲ ਹੈ ਜੀ। ਇਹ ਵੀ ਰੋਜ਼ ਲੋਕੀ ਤੀਹ ਤੋਂ ਚਾਲੀ ਲੋਕਾਂ ਦੀ ਜਿਹੜੀ ਚੈਕਿੰਗ ਕਰਦੇ ਆ। ਭਾਈ ਸਾਹਿਬ ਤੇ ਅਸੀਂ ਫੋਟੋਆਂ ਖਿੱਚਦੇ ਆ, ਉਹਨਾਂ ਨੂੰ ਚੈੱਕ ਕਰਦੇ ਆ ਵੀ ਇਹਨਾਂ ਤੇ ਕੋਈ ਪਹਿਲਾ ਮੁਕੱਦਮਾ ਵਗੈਰਾ ਦਰਜ ਨਹੀਂ ਹੈਗਾ। ਉਸ ਲਿਹਾਜ਼ ਦੇ ਨਾਲ ਸਾਡੀ ਜਿਹੜੀ ਲੇਡੀ ਫੋਰਸ ਹੈ ਉਹ ਵੀ ਇਸ ਟਾਈਮ ਤੇ ਪੂਰੀ ਚੁਕੰਨ ਹੈ ਤੇ ਪੱਬਾਂ ਭਾਰ ਹੈ ਸਾਰੇ ਜੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ ਜੀ?
ਸ਼ਹਿਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਗਰਮੀ ਬਹੁਤ ਹੈ, ਦੁਪਹਿਰ ਦੇ ਟਾਈਮ ਤੇ ਘੱਟ ਨਿਕਲੋ, ਬਹੁਤ ਜ਼ਰੂਰੀ ਕੰਮ ਹੈ ਤੇ ਫੇਰ ਨਿਕਲੋ, ਤੇ ਟ੍ਰੈਫਿਕ ਰੂਲਾਂ ਦੀ ਜਿਹੜੀ ਪਾਲਣਾ ਉਹ ਕਰੋ। ਅਗਰ ਤੁਹਾਨੂੰ ਕੋਈ ਪੁਲਿਸ ਅਫਸਰ ਤੁਹਾਡੇ ਕਾਗਜ਼ ਪੱਤਰ ਚੈੱਕ ਕਰਨ ਵਾਸਤੇ ਰੋਕਦਾ ਤੇ ਪਲੀਜ਼ ਭੱਜਣ ਦੀ ਕੋਸ਼ਿਸ਼ ਨਹੀਂ ਕਰਨੀ ਜਾਂ ਯੂ ਟਰਨ ਕਰ ਲੈ ਕੇ ਆਪਣੀ ਜਾਨ ਖਤਰੇ ਵਿੱਚ ਨਹੀਂ ਪਾਉਣੀ। ਰੁਕੋ, ਆਪਣੇ ਕਾਗਜ਼ ਦਿਖਾਓ ਤੇ ਆਰਾਮ ਦੇ ਨਾਲ ਜਾਓ।
ਸਰ, ਵੇਖਣ ਚ ਆਇਆ ਕਿ ਜਿਹੜੀ ਜ਼ੈਬਰਾ ਕ੍ਰੋਸਿੰਗ ਹੈ, ਉਹਦੇ ਲਈ ਵੀ ਤੁਹਾਡੇ ਵੱਲੋਂ ਅਵੇਅਰ ਕੀਤਾ ਜਾ ਰਿਹਾ ਪਬਲਿਕ ਨੂੰ।
ਆ ਸਰ, ਜੈਬਰਾ ਕ੍ਰੋਸਿੰਗ ਅਸਲ ਦੇ ਵਿੱਚ ਹੁੰਦੀ ਹੈ ਉਸ ਚੌਂਕ ਦੇ ਵਿੱਚ ਹੁੰਦੀ ਹੈ ਜਿੱਥੇ ਰਸ਼ ਬਹੁਤ ਹੁੰਦਾ। ਇਹ ਜਿਹੜਾ ਸਦਰ ਥਾਣੇ ਵਾਲਾ ਚੌਂਕ ਹੈ ਹੁਸ਼ਿਆਰਪੁਰ ਦਾ, ਬੜਾ ਰਸ਼ ਵਾਲਾ ਚੌਂਕ ਹੈ, ਕਿਉਂਕਿ ਨਾਲ ਹੀ ਮਹਿਲਾ ਥਾਣਾ ਪੈਂਦਾ, ਨਾਲ ਹੀ ਸਦਰ ਥਾਣਾ ਪੈਂਦਾ, ਔਰ ਬਿਲਕੁਲ ਇਸ ਦੇ ਨਾਲ ਹੀ ਜਿਹੜੀ ਨਵੀਂ ਕੋਰਟ ਹੈ ਉਹ ਬਾਹਰ ਚੁੱਕੀ ਹੈ। ਇੱਥੇ ਰਸ਼ ਜ਼ਿਆਦਾ ਹੁੰਦਾ, ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਵੀ ਜੈਬਰਾ ਕ੍ਰੋਸਿੰਗ ਦੇ ਪਿੱਛੇ ਹੀ ਰੋਕਿਆ ਜਾਵੇ। ਅਗਰ ਪਬਲਿਕ ਜੈਬਰਾ ਕ੍ਰੋਸਿੰਗ ਦੇ ਪਿੱਛੇ ਨਹੀਂ ਰੁਕਦੀ ਤੇ ਜਿਹੜੀ ਦੂਸਰੀ ਲਾਈਟਾਂ ਸੱਜੇ ਖੱਬੇ ਵਾਲੀ ਹੁੰਦੀਆਂ, ਉਹਨਾਂ ਨੂੰ ਜਦੋਂ ਲਾਈਟ ਆਉਣ ਦੀ ਵਾਰੀ ਆਉਂਦੀ ਜਾਣ ਦੀ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਇਸ ਕਰਕੇ ਇਸ ਚੌਂਕ ਨੂੰ ਅਸੀਂ ਜੈਬਰਾ ਕ੍ਰੋਸਿੰਗ ਦੇ ਵਿੱਚੋਂ ਲੋਕਾਂ ਨੂੰ ਪਿੱਛੇ ਖੜਾ ਕਰਦੇ ਹਾਂ, ਤਾਂ ਜੋ ਦੂਸਰੀ ਪ੍ਰੋਬਲਮ ਜਿਹੜੀ ਟ੍ਰੈਫਿਕ ਹੈ ਉਹਨੂੰ ਕੋਈ ਦਿੱਕਤ ਨਾ ਆਵੇ।